ਠੀਕ ਹੈ।
ਦੇਖੋ ਜੀ, ਅਸੀਂ ਧੰਨਵਾਦ ਕਰਦੇ ਹਾਂ ਬਲਤੇਜ ਸਿੰਘ ਭੁੱਲਰ ਜੀ ਦਾ, ਜਿਹੜੇ ਮੈਕ ਲੈਬ ਡਾਇਰੀ ਵਾਲੇ, ਜਿਨ੍ਹਾਂ ਨੇ ਐਂਬੂਲੈਂਸ ਹੈ ਜਿਹੜੀ ਬਰਨਾਲਾ ਜਿਹੜਾ ਸਿਵਲ ਹਸਪੀਟਲ ਹੈ ਉਹਨੂੰ ਡੋਨੇਟ ਕੀਤੀ ਹੈ। ਸੋ ਡੀਸੀ ਸਾਹਿਬ ਦੀ ਹਾਜ਼ਰੀ 'ਚ ਸਾਡੇ ਸਿਵਲ ਸਰਜਨ ਜੀ ਪਹੁੰਚੇ ਹੋਏ ਆ। ਸੋ ਮੈਂ ਬਲਤੇਜ ਜੀ ਦਾ, ਉਹਨਾਂ ਦੇ ਪਰਿਵਾਰ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡੀ ਜਿਹੜੀ ਸੇਵਾ ਕੀਤੀ ਹੈ। ਪਹਿਲਾਂ ਵੀ ਬਰਨਾਲੇ ਹਸਪੀਟਲ 'ਚ ਜਿਹੜੀਆਂ ਐਂਬੂਲੈਂਸਸ ਹੈ ਨੇ, ਪਰ ਕਈ ਵਾਰ ਇਹ ਹੈ ਕਿ ਕਹਿ ਲਓ ਵੀ ਜ਼ਰੂਰਤ ਇੰਨੀ ਹੁੰਦੀ ਹੈ ਜਾਂ ਮਰੀਜ਼ਾਂ ਦੀ ਗਿਣਤੀ ਵੱਧ ਜਾਂਦੀ ਹੈ ਜਾਂ ਕਈ ਵਾਰ ਮੌਕੇ 'ਤੇ ਐਕਸੀਡੈਂਟ ਜ਼ਿਆਦਾ ਹੋ ਜਾਣ, ਸਰਕਾਰ ਦੀਆਂ ਵੀ ਐਸਐਸਐਫ ਦੀਆਂ ਗੱਡੀਆਂ ਚੱਲਦੀਆਂ, ਪਰ ਫਿਰ ਵੀ ਕਈ ਵਾਰੀ ਜਿੰਨੀਆਂ ਚਲੋ ਸਹੂਲਤ ਜ਼ਿਆਦਾ ਹੋਊਗੀ, ਜਿੰਨੀਆਂ ਗੱਡੀਆਂ ਵੱਧ ਹੋਣਗੀਆਂ, ਉਹਦਾ ਬੈਨੀਫਿਟ ਜਿਹੜਾ ਉਹ ਲੋਕਾਂ ਨੂੰ ਹੀ ਹੋਣਾ ਹੈਗਾ। ਸੋ ਮੈਂ ਬਲਤੇਜ ਜੀ ਦਾ, ਉਹਨਾਂ ਦੇ ਪਰਿਵਾਰ ਦਾ ਮੈਂ ਬਹੁਤ ਦੁਬਾਰਾ ਧੰਨਵਾਦ ਕਰਦਾ।
ਸਰ, ਲੱਗਦਾ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਲੋਕਾਂ ਨੂੰ?
ਦੇਖੋ, ਬਰਨਾਲਾ ਮੈਂ ਕਿਉਂਕਿ ਚਲੋ ਮੇਰੀ ਤਾਂ ਜਨਮ ਭੂਮੀ, ਕਰਮ ਭੂਮੀ ਇਹ ਹੈ। ਮੈਂ ਅੱਗੇ ਵੀ ਬੜੀ ਜਗ੍ਹਾ ਜਾ ਕੇ ਇਸ ਗੱਲ ਦਾ ਜ਼ਿਕਰ ਕਰਦਾ ਹੁੰਦਾ ਕਿ ਇਹ ਦਾਨੀਆਂ ਦਾ ਜ਼ਿਲ੍ਹਾ ਹੈਗਾ। ਕਦੇ ਕਹਿ ਲਓ ਵੀ ਇੱਥੇ ਬਰਨਾਲੇ ਦੇ ਲੋਕਾਂ ਤੋਂ ਜਾ ਕੇ ਤੁਸੀਂ ਕਿਸੇ ਲੋਕ ਭਲਾਈ ਦੇ ਕੰਮ ਲਈ, ਕਿਸੇ ਧਾਰਮਿਕ ਕੰਮ ਲਈ 10 ਰੁਪਏ ਮੰਗੋ ਤਾਂ ਤੁਹਾਨੂੰ 100 ਰੁਪਈਆ ਮਿਲਦਾ। ਤੁਸੀਂ ਕਿਸੇ ਧਾਰਮਿਕ ਜਗ੍ਹਾ ਤੇ ਚਲੇ ਜਾਓ, ਜਿੰਨੇ ਬਰਨਾਲੇ ਦੇ ਲੰਗਰ ਹੁੰਦੇ ਆ, ਇੰਨੇ ਕਿਸੇ ਸ਼ਹਿਰ ਦੇ ਹੋਰ ਲੰਗਰ ਨਹੀਂ ਹੁੰਦੇ। ਤੁਸੀਂ ਇੱਥੇ ਕਿਸੇ ਸਮਾਜ ਸੇਵੀ ਕੰਮ ਲਈ, ਕੋਈ ਕਦੇ ਬੂਟੇ ਲਾਉਣੇ ਆ, ਕਦੇ ਕੋਈ ਸਾਂਝੇ ਕੌਜ਼ ਲਈ, ਇੱਥੋਂ ਤੱਕ ਕਿ ਜਿਹੜਾ ਸਾਡਾ ਪੁਰਾਣਾ ਜਿਹੜਾ ਸਿਵਲ ਹਸਪੀਟਲ ਹੈ, ਉਹਦੀ ਬਿਲਡਿੰਗ ਵੀ ਆਪਾਂ ਸਾਰੇ ਜਾਣਦੇ ਹਾਂ, ਉਹ ਸਾਰੀ ਦਾਨੀ ਸੱਜਣਾਂ ਨੇ ਬਣਾਈ ਹੋਈ ਸੀ ਜਿਹੜੀ ਪੁਰਾਣੀ ਬਿਲਡਿੰਗ ਹੈ। ਤੁਸੀਂ ਉੱਥੇ ਪਿੱਛੇ ਦੇਖੋ, ਨਿਸ਼ਕਾਮ ਸੇਵਾ ਵਾਲੇ ਉੱਥੇ ਬਜ਼ੁਰਗ ਨੇ, ਉਹ ਕਿੰਨੇ ਸਾਲਾਂ ਤੋਂ ਰੋਜ਼ ਉੱਥੇ ਕਹਿ ਲਓ ਵੀ ਜਿਹੜੇ ਮਰੀਜ਼ ਹੈ ਉਹਨਾਂ ਨੂੰ ਬ੍ਰੇਕਫਾਸਟ, ਉਹਨਾਂ ਦੀ ਸੇਵਾ ਦਾ ਕੰਮ ਹੈ ਜਿਹੜੇ ਉਹ ਕਰਦੇ ਆ। ਸੋ ਇਹ ਦਾਨੀਆਂ ਦਾ ਸ਼ਹਿਰ ਹੈ, ਇੱਥੇ ਹਮੇਸ਼ਾ ਕਹਿ ਲਓ ਵੀ ਵੱਧ ਚੜ੍ਹ ਕੇ ਲੋਕ ਦਾਨ ਕਰਦੇ ਆ। ਤੇ ਬਲਤੇਜ ਜੀ ਨੇ ਵੀ ਉਸੇ ਤੇ, ਕਿਉਂਕਿ ਬਰਨਾਲੇ ਦੇ ਰਹਿਣ ਵਾਲੇ ਆ, ਤੇ ਇਹਨਾਂ ਨੇ ਡੋਨੇਟ ਕੀਤਾ। ਮੈਂ ਦੁਬਾਰਾ ਇਹਨਾਂ ਦਾ ਧੰਨਵਾਦ ਕਰਦਾ।
ਹਾਂਜੀ ਸਰ, ਕੀ ਨਾਮ ਆ? ਅੱਜ ਐਂਬੂਲੈਂਸ ਦਾਨ ਕੀਤੀ ਗਈ ਹੈ, ਕੀ ਕਹਿਣਾ?
ਜੀ, ਬਸ ਸਾਰਾ ਕੁਝ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਮੰਦਰ ਸਿੰਘ ਹੈ ਜੀ ਤੇ ਮੈਕ ਲਾਈਫ ਡੈਰੀ ਦੇ ਨਾਲ ਅਸੀਂ ਸਾਰੇ ਸੰਬੰਧਿਤ ਆਂਗੇ ਤੇ ਡੀਸੀ ਸਾਹਿਬ ਇੱਥੇ ਸੀਗੇ, ਐਮਪੀ ਸਾਹਿਬ ਇੱਥੇ ਸੀਗੇ, ਮੀਤ ਹੇਅਰ ਜੀ, ਤੇ ਇਹਨਾਂ ਦੀ ਹਾਜ਼ਰੀ ਦੇ ਵਿੱਚ ਸਰਦਾਰ ਬਲਤੇਜ ਸਿੰਘ ਭੁੱਲਰ ਜੀ, ਜੋ ਇੱਕ ਨੇਕ ਸੋਚ ਦੇ ਮਾਲਕ ਨੇਗੇ, ਆਪਦੇ ਕੰਮਕਾਰ ਦੇ ਵਿੱਚੋਂ ਕਿਤੇ ਨਾ ਕਿਤੇ ਹਰ ਵੇਲੇ ਇੱਕ ਕੋਸ਼ਿਸ਼ ਰਹਿੰਦੀ ਹੈਗੀ ਵੀ ਲੋਕ ਭਲਾਈ ਦੇ ਕੋਈ ਨਾ ਕੋਈ ਕੰਮ ਕੀਤਾ ਜਾਵੇ, ਤਾਂ ਉਸੇ ਸੋਚ ਸਦਕਾ ਸਿਹਤ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਅੱਜ ਬਰਨਾਲਾ ਸਿਵਲ ਹਸਪੀਟਲ ਨੂੰ ਅਸੀਂ ਐਂਬੂਲੈਂਸ ਆ ਜਿਹੜੀ ਉਹ ਦਾਨ ਕੀਤੀ ਹੈਗੀ। ਆਲਵੇਜ਼ ਅਗਰ ਦੇਖਿਆ ਜਾਵੇ, ਪਹਿਲਾਂ ਵੀ ਕਿਤੇ ਨਾ ਕਿਤੇ ਗਵਰਨਮੈਂਟ ਵੱਲੋਂ ਵਧੀਆ ਸਿਹਤ ਦੇ ਪ੍ਰਤੀ ਉਪਰਾਲੇ ਕੀਤੇ ਜਾਂਦੇ ਹੈਗੇ, ਪਰ ਇਹ ਉਪਰਾਲੇ ਜਿੰਨੇ ਹੋ ਜਾਣ ਉਨੇ ਆਪਣੇ ਲਈ ਥੋੜ੍ਹੇ ਹੈਗੇ। ਬਸ ਉਸੇ ਸੋਚ ਨੂੰ ਮੁੱਖ ਰੱਖ ਕੇ ਕਿਤੇ ਨਾ ਕਿਤੇ ਬਸ ਆਪਾਂ ਕਹਿ ਦਈਏ ਵੀ ਇੱਕ ਮਨ ਦੇ ਵਿੱਚ ਸ਼ਰਧਾ ਸੀਗੀ, ਉਹ ਸ਼ਰਧਾ ਨੂੰ ਮੁੱਖ ਰੱਖ ਕੇ ਐਂਬੂਲੈਂਸ ਵੈਨ ਆ ਜਿਹੜੀ ਆਮ ਲੋਕਾਂ ਦੀ ਸੇਵਾ ਦੇ ਲਈ ਸਿਵਲ ਹਸਪੀਟਲ ਨੂੰ ਅਸੀਂ ਦਾਨ ਕੀਤੀ ਹੈਗੀ।
ਸਰ, ਲੱਗਦਾ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹੋਰ?
ਬਿਲਕੁਲ ਜੀ, ਹਰੇਕ ਇਨਸਾਨ ਨੂੰ ਜੋ ਕਰ ਸਕਦਾ ਗਾ, ਇਹ ਉਪਰਾਲਿਆਂ ਦੇ ਵਿੱਚ ਅੱਗੇ ਹੋਣਾ ਚਾਹੀਦਾ ਗਾ, ਕਿਉਂਕਿ ਮਾਨਵਤਾ ਦੀ, ਸਮਾਜ ਦੀ ਜਿੰਨੀ ਸੇਵਾ ਹੋ ਜੇ ਉਹ ਥੋੜ੍ਹੀ ਹੈਗੀ।
ਸਰ, ਜੇ ਲਾਗਤ ਦੀ ਗੱਲ ਕਰੀਏ, ਕਿੰਨੀ ਕੁ ਲਾਗਤ ਦੀ ਹੈ ਜੀ?
ਲਗਭਗ ਜੀ 16 ਲੱਖ ਦੇ ਕਰੀਬ ਇਹ ਐਂਬੂਲੈਂਸ ਵੈਨ ਆਗੀ। ਔਰ ਬਾਕੀ ਕਿਤੇ ਨਾ ਕਿਤੇ ਆਪਾਂ ਕਹਿੰਦੇ ਹਾਂ ਵੀ ਐਂਬੂਲੈਂਸ ਆ ਜਿਹੜੀ, ਉਹਦਾ ਇੱਕ ਸਟੇਟਸ ਮੇਨਟੇਨ ਹੋਣਾ ਵੀ ਬੜਾ ਜ਼ਰੂਰੀ ਹੈਗਾ। ਐਂਬੂਲੈਂਸ ਐਂਬੂਲੈਂਸ ਵਰਗੀ ਹੋਣੀ ਚਾਹੀਦੀ ਆ, ਜੋ ਐਮਰਜੈਂਸੀ ਮਰੀਜ਼ ਨੂੰ ਸਹੀ ਟਿਕਾਣੇ ਦੇ ਉੱਤੇ, ਸਹੀ ਥਾਂ ਦੇ ਉੱਤੇ ਇਲਾਜ ਦੇ ਵਾਸਤੇ ਲੈ ਕੇ ਜਾ ਸਕੇ।
ਸਰ, ਏਸੀ ਨੋਨ ਏਸੀ ਹੈ ਜੀ?
ਹਾਂ, ਏਸੀ ਹੈ ਜੀ।